ਝੂਮ ਝੂਮ ਝੂਮਰਾਂ ਜੋ ਪਾਉਂਦੇ ਸੋਹਣੇ ਗੱਭਰੂ, ਜਾਪੇ ਜਿਉਂ ਪੈਲਾਂ ਪਾਉਂਦਾ ਮੋਰ ਮੇਰੀਏ ਹਾਨਣੇ, ਚੜ੍ਹਿਆ ਜਵਾਨੀ ਵਾਲਾ ਜ਼ੋਰ। ਝੂਮਰ, ਉਹ ਝੂਮਰ ਜਿਹੜਾ ਦਰਿਆਵਾਂ ਦੇ ਕੰਢਿਆਂ ਤੋਂ ਉੱਠ ਕੇ ਸਾਡੇ ਸਾਰਿਆਂ ਦੇ ਦਿਲਾਂ ਤੀਕ ਪਹੁੰਚਿਆ। ਮੱਠੀ ਮੱਠੀ ਚਾਲ ਦੇ ਨਾਲ ਜਦੋਂ ਝੂਮਰ ਪੈਂਦਾ ਹੈ ਤੇ ਇੰਜ ਜਾਪਦਾ ਹੈ ਮਾਨੋ ਮੋਰ ਪੈਲਾਂ ਪਾ ਰਿਹਾ ਤੇ ਕੁਦਰਤ ਨੂੰ ਨਾਲ ਨਾਲ ਨਚਾ ਰਿਹਾ ਹੈ, ਨਚਾ ਰਿਹਾ। ਤੇ ਜਿੱਥੇ ਜਵਾਨੀ ਵਾਲੇ ਜ਼ੋਰ ਦੀ ਮੈਂ ਗੱਲ ਕੀਤੀ ਹੈ, ਅੱਜ ਦਾ ਜਿਹੜਾ ਝੂਮਰ ਹੈ ਨਾ, ਜਿਹਦੇ ਵਿੱਚ ਸਾਰੇ ਉਮਰ ਦੇ ਹੱਦਾਂ ਬੰਨੇ ਅਸੀਂ ਪਾਰ ਕਰ ਛੱਡੇ ਨੇ, ਉਹ ਸਾਰੇ ਦੇ ਸਾਰੇ ਜਿਨ੍ਹਾਂ ਨੇ ਇੱਕ ਲੰਮਾ ਅਰਸਾ ਇਸ ਅਮੀਰ ਵਿਰਸੇ ਨੂੰ ਦਿੱਤਾ ਵੀ ਹੈ, ਉਹਨੂੰ ਜੀਵਿਆ ਵੀ ਹੈ ਤੇ ਖਾਸ ਤੌਰ ਦੇ ਉੱਤੇ ਪੰਜਾਬ ਦੇ ਇਹਨਾਂ ਲੋਕ ਨਾਚਾਂ ਨੂੰ ਸਮਰਪਿਤ ਕੀਤਾ ਹੈ। ਤੇ ਉਹ ਲੈ ਕੇ ਆ ਰਹੇ ਨੇ ਜੀ ਅੱਜ ਆਪਣੇ ਸਾਥੀਆਂ ਦੇ ਨਾਲ, ਜਿਹਦੇ ਵਿੱਚ ਬੱਚੇ ਵੀ ਨੇ, ਜਿਹਦੇ ਵਿੱਚ ਸਿਆਣੇ ਵੀ ਨੇ, ਜਿਹਦੇ ਵਿੱਚ ਜਵਾਨ ਵੀ ਨੇ ਤੇ ਜਿਹਦੇ ਵਿੱਚ ਅਧਖੜ ਉਮਰ ਵਾਲੇ ਵੀ ਨੇ, ਪਰ ਜੋਸ਼ ਇੱਕੋ ਜਿਹਾ ਹੀ ਹੈ ਕਿਉਂਕਿ ਝੂਮ ਝੂਮ ਝੂਮਰਾਂ ਪਾ ਰਹੇ ਨੇ। ਤੇ ਆਓ ਫਿਰ ਝੂਮਦੇ ਹਾਂ ਅਸੀਂ ਵੀ ਉਹਨਾਂ ਦੇ ਨਾਲ ਤੇ ਵੇਖਦੇ ਹਾਂ ਝੂਮਰ।
ਹਾਂ, ਵਿੱਚ ਮੁਲਤਾਨ ਦੇ ਵਿਸਾਖੀ ਦਾ ਮੇਲਾ, ਤੇ ਲੋਕੀ ਬੰਨ੍ਹ ਬੰਨ੍ਹ ਆਉਣ ਕਤਾਰਾਂ। ਹਾਂ, ਗੱਭਰੂ ਪਾਉਂਦੇ ਝੁੰਮਰਾਂ ਹਾਏ, ਤੇ ਨਾਲ ਨੱਚਣ ਉਹਨਾਂ ਦੇ ਡਾਰਾਂ। ਹਾਂ, ਮਾਰਿਓ ਸ਼ੇਖਾ ਹਾਂ ਡਿਗਾ ਢੋਲ ਤੇ, ਤੇ ਮੈਂ ਜਿੰਦੜੀ ਤੈਥੋਂ ਵਾਰਾਂ, ਤੇ ਮੈਂ ਜਿੰਦੜੀ ਤੈਥੋਂ ਵਾਰਾਂ।
ਤੇਰੇ ਹੱਥ ਮਾਹੀ ਵੇ ਗਾਨਾ, ਛੋਰਾ ਵੇ ਰਾਵੀ ਵਾਲੜਿਆ, ਛੋਰਾ ਵੇ ਰਾਵੀ ਵਾਲੜਿਆ। ਹੋ ਤੇਰੀ ਜੁੱਤੀ ਝੁੰਮਰਾਂ ਪਾਈਆਂ, ਤੇਰੀ ਜੁੱਤੀ ਝੁੰਮਰਾਂ ਪਾਈਆਂ, ਛੋਰਾ ਵੇ ਰਾਵੀ ਵਾਲੜਿਆ। ਉਹ ਸਾਨੂੰ ਘੜਾ ਚੁਕਾ ਕੇ ਜਾਵੀਂ, ਸਾਨੂੰ ਘੜਾ ਚੁਕਾ ਕੇ ਜਾਵੀਂ, ਛੋਰਾ ਵੇ ਰਾਵੀ ਵਾਲੜਿਆ। ਜੋ ਲੱਗੀਆਂ ਤੋੜ ਨਿਭਾਵੀਂ, ਜੋ ਲੱਗੀਆਂ ਤੋੜ ਨਿਭਾਵੀਂ, ਛੋਰਾ ਵੇ ਰਾਵੀ ਵਾਲੜਿਆ। ਤੇਰੇ ਪੈਰਾਂ ਵਾਲੀ ਝਾਂਜਰ ਸਾਨੂੰ ਡੰਗ ਲਿਆ ਵੇ ਯਾਰ, ਤੇਰੇ ਪੈਰਾਂ ਵਾਲੀ ਝਾਂਜਰ ਸਾਨੂੰ ਡੰਗ ਲਿਆ ਵੇ ਯਾਰ। ਹਾੜਾਂ ਵਾਸਤਾ ਖੁਦਾ ਦਾ ਪਾਣੀ ਮੰਗ ਲਿਆ ਵੇ ਯਾਰ, ਹਾੜਾਂ ਵਾਸਤਾ ਖੁਦਾ ਦਾ ਪਾਣੀ ਮੰਗ ਲਿਆ ਵੇ ਯਾਰ। ਜੁੱਤੀ ਮੈਂ ਜੁੱਤੀ ਬੜੇ ਚਾਵਾਂ ਨਾਲ ਮੰਗਾਈ ਆ, ਚਾਵਾਂ ਨਾਲ ਮੰਗਾਈ, ਚਾਵਾਂ ਨਾਲ ਮੰਗਾਈ, ਸਾਡੇ ਮੇਚ ਵੀ ਨਾ ਆਈ ਆ, ਵੇ ਸੋਹਣੇ ਮੇਚ ਵੀ ਨਾ ਆਈ ਆ। ਗੱਡੇ ਗੱਡੀਰੇ ਵਾਲਿਆ ਗੱਡਾ ਹੌਲੀ ਹੌਲੀ ਤੋਰ, ਗੱਡੇ ਗੱਡੀਰੇ ਵਾਲਿਆ ਗੱਡਾ ਹੌਲੀ ਹੌਲੀ ਤੋਰ। ਮੇਰੇ ਦੋਹਾਂ ਕੰਨਾਂ ਦੀਆਂ ਵਾਲੀਆਂ ਮੇਰੇ ਦਿਲ ਨੂੰ ਪੈਂਦੇ ਹੌਲ। ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ। ਜੋਗੀ ਆ ਨੀ ਗਿਆ ਫੇਰਾ ਪਾ ਨੀ ਗਿਆ, ਜੋਗੀ ਆ ਨੀ ਗਿਆ ਫੇਰਾ ਪਾ ਨੀ ਗਿਆ, ਸਾਨੂੰ ਫਨੀਅਰ ਨਾਚ ਨਚਾ ਨੀ ਗਿਆ, ਸਾਨੂੰ ਫਨੀਅਰ ਨਾਚ ਨਚਾ ਨੀ ਗਿਆ। ਸ਼ੀਸ਼ਾ ਵੇਖ ਕੇ ਕਲਿੱਪ ਪਈ ਲਾਵਾਂ, ਕਲਿੱਪ ਪਈ ਲਾਵਾਂ, ਤੇ ਅੱਜ ਮੇਰੇ ਮਾਹੀਏ ਆਵਣਾ, ਤੇ ਅੱਜ ਮੇਰੇ ਮਾਹੀਏ ਆਵਣਾ। ਰੰਗ ਵੇਖ ਕੇ ਤਿੜਕ ਗਿਆ ਸ਼ੀਸ਼ਾ, ਤਿੜਕ ਗਿਆ ਸ਼ੀਸ਼ਾ, ਤੇ ਰੂਪ ਨੂੰ ਨਾ ਸਹਿ ਸਕਿਆ, ਤੇ ਰੂਪ ਨੂੰ ਨਾ ਸਹਿ ਸਕਿਆ।
ਚਿੱਟਾ ਚੋਲਾ ਸੀਵੇ ਦਰਜੀ, ਨਹੀਂ ਬੁਲੇਂਦਾ ਢੋਲੇ ਦੀ ਮਰਜ਼ੀ, ਹਾਂ ਨਹੀਂ ਬੁਲੇਂਦਾ ਢੋਲੇ ਦੀ ਮਰਜ਼ੀ। ਝੁਮਰ ਕੱਤੀ ਜਾ, ਕੱਤੀ ਜਾ, ਝੁਮਰ ਪਾਈ ਜਾ, ਝੁਮਰ ਕੱਤੀ ਜਾ, ਕੱਤੀ ਜਾ, ਝੁਮਰ ਪਾਈ ਜਾ, ਝੁਮਰ ਕੱਤੀ ਜਾ, ਝੁਮਰ ਪਾਈ ਜਾ, ਹਾਂ ਝੁਮਰ ਕੱਤੀ ਜਾ, ਕੱਤੀ ਜਾ, ਝੁਮਰ ਪਾਈ ਜਾ। ਨੂਰ ਮਹਿਲ ਨਾ ਜਾਵੀਂ ਮੇਰੇ ਢੋਲਣਾ, ਵੇ ਢੋਲਣਾ, ਅਸਾਂ ਨਹੀਂ ਓ ਬੋਲਣਾ, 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 ਅਸਾਂ ਨਹੀਂ ਓ ਬੋਲਣਾ। ਨੂਰ ਮਹਿਲ ਨਾ ਜਾਵੀਂ ਮੇਰੇ ਢੋਲਣਾ, ਵੇ ਢੋਲਣਾ, ਅਸਾਂ ਨਹੀਂ ਓ ਬੋਲਣਾ।